ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗੋਧੇਵਾਲਾ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤਹਿਸੀਲ ਵੀ ਇਸ ਪਿੰਡ ਨੂੰ ਮੋਗਾ ਹੀ ਪੈਂਦੀ ਆ ਮਿੱਤਰੋ। ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ, ਇੱਕ ਨੀਲੀ ਰਾਵੀ ਨਸਲ ਦੀ ਝੋਟੀ ਜਿਹੜੀ ਮਿੱਤਰੋ ਤੋਕੜ ਕਹਿ ਲਿਓ, ਉੱਚੇ ਬੱਚੇ 'ਚ ਕਹਿ ਲਿਓ, ਬਕਾਊ ਆ। ਕਿੰਨੇ ਦੁੱਧ ਤੇ ਚੱਲਦੀ ਆ, ਕਿੰਨੇ ਟਾਈਮ ਦੀ ਸੂਈ ਆ, ਕਿੰਨੇ ਟਾਈਮ ਦੀ ਬਣੀ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਕਰਦੇ ਆ। ਆਜੋ ਤੁਹਾਡਾ ਨੀਲੀ ਰਾਵੀ ਦਾ ਸ਼ੌਂਕ ਪੂਰਾ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਆ, ਵਧੀਆ ਵੀਰੇ।
ਚੜ੍ਹਦੀ ਕਲਾ 'ਚ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਨਾਮ ਦੱਸੀ ਕਰਾ ਦੇ ਆਪਣਾ।
ਨਾ ਬਾਈ ਜਗਦੀਪ ਆਈ।
ਜਗਦੀਪ, ਤੇ ਘਰ ਆਪਣਾ ਆ ਗਿਆ ਪਿੰਡ,
ਹਾਂਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਪਿੰਡ ਦੇ ਵਿੱਚ ਘਰ ਆ ਗਿਆ ਆਪਣਾ ਨਾ, ਛੋਟਾ ਜਿਹਾ ਵਸਿਆ ਹੋਇਆ ਪਿੰਡ ਆ ਸ਼ਹਿਰ ਦੇ।
ਹਾਂ, ਪਿੰਡ ਦੇ ਵਿੱਚ। ਹਾਂਜੀ ਹਾਂਜੀ, ਛੋਟਾ ਜਿਹਾ ਪਿੰਡ ਹੈ।
ਹਾਂ ਹੂੰ। ਅੱਛਾ ਬਾਈ, ਜਿਹੜੀ ਝੋਟੀ ਵੇਚਣੀ ਆ ਆਪਾਂ ਵੀਰੇ, ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ।
ਠੀਕ ਆ ਵੀਰੇ, ਬੱਚਾ ਮਗਰ ਕੱਟਾ ਵੀਰੇ ਦੇ ਕੱਟੇ ਤੇ ਹੀ ਮਿਲਦੀ ਆ।
ਹਾਂ, ਬੱਚਾ ਮਗਰ ਕੱਟਾ ਜੀ। ਹਾਂ, ਕੱਟੇ ਦੀ ਮਿਲਦੀ ਵੀਰੇ।
ਦੁੱਧ ਕਿੰਨਾ ਚੋਣ ਵਾਲਾ ਹੋਊਗਾ ਵੀਰੇ?
ਦੁੱਧ ਅੱਠ ਕਿਲੋ, ਆਪਾਂ ਸੱਤ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ, ਮੇਰਾ ਦੁੱਧ ਅੱਠ ਸੱਤ ਕਿਲੋ ਦੀ ਗਰੰਟੀ ਹੋਊ।
ਹਾਂ ਹਾਂ, ਪੂਰੀ ਓਕੇ ਆ ਵੀਰੇ।
ਚੋਣ ਚੋਣ ਪਸਮਾ ਓਕੇ ਜਵਾ। ਠੀਕ ਆ, ਬਣੀ ਬੁਣੀ ਕੋਈ ਵੀਰੇ?
ਵੀਰੇ ਸਵਾ ਮਹੀਨੇ ਦੀ ਬਣੀ ਵੀ ਆ।
ਸਵਾ ਮਹੀਨੇ ਦੀ ਬਣੀ ਹੋਈ ਆ।
ਹਾਂ, ਆਪਾਂ ਖਾਲੀ ਕਰਕੇ ਦੇਣੀ, ਪਰ ਆਪਣੇ ਗਾਰੰਟੀ ਵਾਲੇ ਘਰੋਂ ਆਈ ਵੀ ਆ।
ਠੀਕ ਆ ਬਾਈ। ਅੱਛਾ, ਰੇਟ ਕੀ ਰਹੂਗਾ ਵੀਰੇ?
ਵੀਰੇ ਮੁੱਲ ਕਰਾਉਣ ਨੂੰ ਤਾਂ ਤੈਨੂੰ ਵੀ ਪਤਾ, ਤੂੰ ਵੀ ਨੀਲੀ ਰਾਵੀ ਦੀਆਂ ਵੇਚਦਾ ਹਨਾ ਮਈਆਂ।
ਹਾਂ
ਮੁੱਲ ਕਰਾਉਣ ਨੂੰ ਅੱਸੀ ਕਰਾ ਲਾ, ਬਿਆਸੀ ਕਰਾ ਲਾ, ਠੀਕ ਆ।
ਹੂੰ ਹੂੰ
ਅੱਜ ਆਪਾਂ ਮੈਂ ਦੇ ਦੇਣੀ, ਤੂੰ ਵੇਖ ਲੈ ਕਿੰਨੇ ਦੀ, ਤੂੰ ਦੱਸ ਦੇ ਯਾਰ, ਤੂੰ ਹੀ ਦੱਸ ਦੇ ਸਰਬੇ।
ਕਿੰਨੇ ਦੀ ਦੇਂਗਾ? ਹਾਂ ਨਾ, ਮੈਂ ਤਾਂ ਕੋਈ ਨਹੀਂ ਕਹਿਣਾ, ਤੂੰ ਦੱਸ। ਮੈਂ ਤੈਨੂੰ ਕਹਿ ਦੂੰਗਾ, ਤੂੰ ਇੱਕ ਵਾਰੀ ਕਹਿ ਦੇ ਵੀ ਹਾਂ ਨਾ ਇੰਨੇ ਦੀ।
ਅਠੱਤਰ ਦੀ ਦੇ ਦਾਂਗੇ ਯਾਰ, ਤੂੰ ਦੱਸ ਦੇ ਫਿਰ।
ਨਹੀਂ ਐ ਧੱਕਾ। ਚਲ ਐ ਮੰਨ ਲਾ ਪੰਜ ਸੱਤ ਦਾ ਕੱਟਾ ਲਾ ਲੈਂਦੇ ਆ, ਤੇਰੀ ਮੈਂ ਮਗਰ ਸੱਤ ਅੱਠ ਕਿਲੋ ਦੁੱਧ ਵੀ ਬਣੀ ਵੀ ਆ, ਸੱਤਰ ਹਜ਼ਾਰ ਦੀ ਝੋਟੀ ਆ ਤੇਰੀ।
ਹਾਂ, ਨਹੀਂ ਯਾਰ ਸਰਬੇ, ਬੜਾ ਧੱਕਾ ਵਾ।
ਹੈਂ? ਨਹੀਂ ਧੱਕਾ ਨਹੀਂ।
ਚੱਲ ਇੱਕੋ ਗੱਲ ਹੀ ਕਹੂੰਗਾ ਮੈਂ ਫਿਰ, ਬਾਹਲਾ ਨਾ ਕਾਟਾ ਵਾਟਾ ਕਰੀ, ਪਝੱਤਰ ਹਜ਼ਾਰ ਦੀ ਦੇ।
ਹੂੰ ਕਿੰਨੀ? ਹਾਂ ਨਹੀਂ, ਹੋਰ ਮਾਣ ਕਰਨਾ ਨਹੀਂ, ਹੋਰ ਕਰਨਾ ਪੈਣਾ।
ਨਹੀਂ ਬਸ ਇਹਦੇ ਚੋਂ ਮਾਨ ਤਾਨ ਕਰਦਾ, ਮਾਨ ਤਾਨ ਕਰਦਾ, ਹਜ਼ਾਰ ਖੰਡ ਦਾ ਮਾਨ ਤਾਨ, ਹਜ਼ਾਰ ਖੰਡ ਦਾ ਮਾਨ ਤਾਨ ਕਰ, ਹਜ਼ਾਰ ਖੰਡ ਦਾ ਮਾਨ ਤਾਨ ਕਰ, ਹਜ਼ਾਰ ਖੰਡ ਦਾ ਮਾਨ ਕਰ, ਚੁਹੱਤਰ ਹਜ਼ਾਰ ਦੀ ਦੇ।
ਨਹੀਂ ਯਾਰ, ਪਤਾ ਗੱਲ ਕੀ ਆ, ਕੋਈ ਲੈ ਲੂਗਾ ਵਿਚਾਰਾ ਭਰਾ ਆਪਣਾ ਯਾਰ, ਤਾਂ ਦੁੱਧ ਪੀ ਲੂਗਾ। ਐ ਜਮਾ ਕਾਟੇ ਬਾਟੇ ਕਾਟੇ ਕਿੰਨਾ ਕਰੇਗਾ? ਚੁਹੱਤਰ ਦੀ?
ਹਾਂ ਬਾ ਕੋਈ ਨਹੀਂ ਆਏਗਾ ਇਹਦਾ, ਤੇਰੀ ਵੀਡੀਓ ਵੇਖ ਕੇ ਆਊ ਜਿਹੜਾ ਮਾਨ ਤਾਨ ਕਰਾ।
ਹੋਰ ਕਰ ਦੇ ਯਾਰ ਮਾਣ। ਚਲ ਮੌਕੇ, ਚੱਲ ਠੀਕ ਹੈ, ਤੋਰੀ ਕੱਢੀ ਬਾਹਰ ਨੂੰ ਵਿਖਾਈ ਮਾੜਾ।
ਠੀਕ ਆ। ਹਾਂ, ਤੋਰ ਦਿੰਦੇ।
ਲੈ ਵੀ ਮਿੱਤਰੋ, ਦੁੱਧ ਸੱਤ ਕਿੱਲੋ ਝੋਟੀ ਦੇ ਥੱਲੇ ਐਨ ਕੰਡੇ ਵਾਲਾ ਹੈ, ਅੱਠ ਆ ਬਾਈਆਂ ਦਾ ਕਿੱਲੋ ਘੱਟ ਦੱਸਣਾ ਆਪਾਂ।
ਹਾਂ,
ਮਗਰ ਕੱਟਾ ਵਾ, ਸਵਾ ਮਹੀਨੇ ਦੀ ਇਹ ਬਣੀ ਆ, ਚੈੱਕ 'ਚ ਹਜੇ ਨਹੀਂ ਆਉਂਦੀ। ਤੁਸੀਂ ਮਿੱਤਰੋ ਆਹ ਵੇਖੋ, ਕੱਦ ਵੇਖੋ ਝੋਟੀ ਦਾ ਕਿਰਾਂ ਦੀ। ਲੈ ਵੀ ਦੀਪ ਸਿਆ, ਕੈਮਰਾ ਲਾ ਦੇ ਕਿਰਾਂ ਦੀ ਟਿਕਾ ਕੇ ਇਹਦੇ ਤੇ। ਲੈ ਲੈ ਵੀਰੇ, ਲੇਵਾ ਲੂਵਾ ਵੇਖ ਲਓ ਥੱਲੋਂ ਬਈ, ਬਹੁਤ ਸਾਫ। ਲੈ ਬਈ ਮੋੜ ਜਾ। ਸੋਹਣੀ ਸੁਨੱਖੀ ਝੋਟੀ ਆ, ਪਹਿਲਾ ਨਵਾਂ ਹਾਣ ਆ ਮਿੱਤਰੋ। ਕੱਟੀ ਅੱਜ ਬਾਜ਼ਾਰ ਦੇ ਵਿੱਚ ਪੰਜਾਹ ਪਚਵੰਜਾ ਹਜ਼ਾਰ ਦੀ ਝੋਟੀ ਬਣਨ ਵਾਲੀ ਮਿਲਦੀ ਆ ਆਪਾਂ ਨੂੰ। ਤੇ ਇਹ ਵੇਖ ਲਓ ਮਿੱਤਰੋ, ਕਰਮ ਵਾਲੀ ਦੁੱਧ ਵੀ ਦਿੰਦੀ ਆ ਤੇ ਸਵਾ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ ਵੀ। ਤੇ ਜੇ ਗੱਭਣ ਨਿਕਲ ਆਈ ਤੇ ਵਾਰੇ ਲੇਵਾ ਪਿਛਾਂ ਨੂੰ ਅਸ ਹੁਣ ਲੈ ਵੀ ਦੀ ਪਿੱਛੋਂ ਲੇਵਾ ਵਿਖਾਈ ਕੇਰਾ ਦੀ ਇਹਦਾ। ਹਜੇ ਟਾਈਮ ਆ ਜਿਹੜਾ ਉਹ ਮੇਰੇ ਹਿਸਾਬ ਦੇ ਨਾਲ ਬਾਰਾਂ ਇੱਕ ਦਾ ਹੀ ਆ, ਅੱਧ ਦਾ ਟਾਈਮ ਹੀ ਆ, ਬਾਰਾਂ ਇੱਕ ਦਾ ਹੋਊਗਾ ਤਕਰੀਬਨ।
ਛੇ ਸਾਢੇ ਛੇ ਵਜੇ ਦੀ ਸਰ ਚੋਈ ਵੀ ਆਪਣੀ, ਛੇ ਸਾਢੇ ਛੇ ਵਜੇ ਦੀ ਚੋਈ ਹੈ।
ਹਾਂ, ਦੋ ਵੱਜਣ ਵਾਲੇ ਆ ਬਾਈ, ਠੀਕ ਆ। ਹਾਂ, ਤੇ ਛੇ ਵਜੇ ਚਵਾਈ ਹੋਣੀ, ਚਾਰ ਘੰਟੇ ਬਾਕੀ ਆ ਹਜੇ, ਕਿਉਂਕਿ ਹਜੇ ਜੁਗਾਲੀ ਕਰਨੀ ਆ ਇਹਨੇ ਦੋਵਾਂ ਘੰਟਿਆਂ ਦੇ ਵਿੱਚ ਦੁੱਧ ਹੋਰ ਬਣਾਉਣਾ।
ਹਾਂ,
ਤੇ ਤੁਸੀਂ ਬਾਈ ਝੋਟੀ ਦਾਣੇਦਾਰ ਆ, ਚੀਜ਼ ਆ। ਅੱਖਾਂ ਦਿਖਾ ਦੇ ਪੁੱਤ ਇੱਕ ਵਾਰੀ, ਮੂੰਹ ਇਹਦਾ ਵਿਖਾ ਦੇ, ਸਿੱਧਾ ਮੱਥੇ ਤੇ ਪਟਾ ਵਾ, ਅੱਖਾਂ ਦੀ ਪਿਆਰ ਬਹੁਤ ਆ। ਤੇ ਰੇਟ ਦੱਸਤਾ ਵਾ, ਨੰਬਰ ਦੱਸੀ ਕਿਹੜਾ ਉਸਤਾਦ,
ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ ਜੀ, ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ,
ਇੱਕ ਵਾਰੀ ਹੋਰ ਆਉਣ ਦੇ। ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ, ਇਸ ਨੰਬਰ ਤੇ ਕਰਨੀ ਹੈ ਤੁਸੀਂ ਬਾਈ ਰਾਬਤਾ ਕਾਇਮ ਬਾਈ ਦੇ ਨਾਲ, ਨੰਬਰ ਸਕਰੀਨ ਦੇ ਉੱਤੇ ਆ।
ਪੰਦਰਾਂ ਪੰਜ ਸੌ ਸੱਤ ਜੀ, ਪੰਜ ਸੌ ਸੱਤ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।